ਪਹੁੰਚੇਗਾ। ਪਰ ਇਹਦੇ ਲਈ ਅੜਚਣ ਕੀ ਹੈ? ਇੱਕੋ ਸ਼ਲੋਕ ਹੈ ਵੀ ਫਰੀਦਾ ਗਲੀਏ ਚਿੱਕੜ। ਤੇ ਸ਼ੋਦਾਰ ਨਾਲ ਗਲੀ ਜਿਹੜੀ ਜੁੜੀ ਹੈ ਨਾ, ਬਾਬਾ ਜੀ ਕਹਿੰਦੇ।
ਤੇਰੇ ਵਿੱਚ ਨਸ਼ਾ ਬਿੱਲੋ ਹਾਏ ਹਾਏ ਬੋਲੇ।
ਕੁਲਵਿੰਦਰ ਸਿੰਘ। ਪਹਿਲੀ ਲੋਹੜੀ ਆ ਤੇ ਭਾਜੀ ਦੂਜੀ ਗੁੜੀਆ ਸਾਡੀ, ਇਹ ਪਹਿਲਾ ਬੇਟਾ ਸੀਗਾ। ਬੇਟੇ ਦੀ ਲੋਹੜੀ ਨਹੀਂ ਆਪਾਂ ਵੰਡੀ, ਗੁੜੀਆ ਦਾ ਚਾਅ ਨੂੰ ਗੁੜੀਆ ਦੀ ਲੋਹੜੀ ਵੰਡਦੇ ਪਏ ਆ ਜੀ। ਹਾਂਜੀ, ਕਾਰਨ ਇਹ ਹੈ ਕਿ ਲੋਕੀ ਕੁੜੀਆਂ ਨੂੰ ਪਿੱਛੇ ਪਾਉਂਦੇ ਆ ਭਾਜੀ। ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸਾਨੂੰ ਇਹਨਾਂ ਨੂੰ ਪਿੱਛੇ ਨਾ ਪਾ ਕੇ ਅੱਗੇ ਕਰਕੇ ਸਾਨੂੰ ਇਹਨਾਂ ਦਾ ਫੰਕਸ਼ਨ ਜ਼ਰੂਰ ਰੱਖਣੇ ਚਾਹੀਦੇ ਆ ਜੀ। ਭਾਜੀ ਚਾਅ ਸੀਗਾ ਸਾਨੂੰ ਵੀ ਬੇਟੀ ਹੋਵੇ, ਆਪਾਂ ਲੋਹੜੀ ਪਾਈ ਹੈ।
ਪਤਾ ਲੱਗਾ ਤੁਹਾਡੇ ਪਰਿਵਾਰ ਚ ਪਹਿਲਾਂ ਵੀ
ਹਾਂਜੀ, ਪਾਈ ਗਈ ਸੀ। ਵੱਡੇ ਬ੍ਰਦਰ ਦੇ ਬੇਟੀ ਹੋਈ ਸੀਗੀ, ਉਹਨਾਂ ਨੇ ਲੋਹੜੀ ਪਾਈ ਸੀ ਗੁੜੀਆ ਦੀ। ਵੇਖੋ ਭਾਜੀ, ਸਮਝ ਆ ਸਭ ਨੂੰ, ਇਦਾਂ ਨਹੀਂ ਕਰਨਾ ਚਾਹੀਦਾ। ਬੇਟਾ ਬੇਟੀ ਸਭ ਬਰਾਬਰ ਨੇ ਅੱਜ ਕੱਲ੍ਹ ਭਾਜੀ।
ਭਾਜੀ, ਧੀਆਂ ਦਾ ਕਹਿੰਦੇ ਬਾਪ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ।
ਹਾਂਜੀ, ਹੈਗਾ ਜੀ। ਬੇਟੇ ਨਾਲੋਂ ਵੱਧ ਪਿਆਰ ਹੈ ਜੀ ਮੈਨੂੰ ਬੇਟੀ ਨਾਲ।
ਗੁੜੀਆ ਆਈ ਕਿੰਨੀ?
ਪੂਰੀ ਖੁਸ਼ੀ ਕੀਤੀ, ਜਿੰਨੀ ਭਾਜੀ ਬੇਟੇ ਦੀ ਕੀਤੀ ਉਹ ਤੋਂ ਦੁੱਗਣੀ ਕੀਤੀ ਆਪਾਂ ਗੁੜੀਆ ਦੀ, ਤੁਹਾਡੇ ਸਾਹਮਣੇ ਹੀ ਹੈ।
ਦੇਖਿਆ ਕਿ ਵਿਆਹ ਹੋ ਗਈ ਨਾਲ?
ਹਾਂਜੀ ਹਾਂਜੀ
ਕੀ ਕੀ ਪ੍ਰੋਗਰਾਮ ਅੱਜ ਦਾ?
ਹਾਂਜੀ।
ਅੱਜ ਕੀ ਕੀ ਪ੍ਰੋਗਰਾਮ ਹੈ?
ਪ੍ਰੋਗਰਾਮ ਭਾਜੀ, ਇੱਕ ਤੇ ਦੀ ਖੁਸ਼ੀ ਹੋਣ ਦੀ ਖੁਸ਼ੀ 'ਚ ਆਪਾਂ ਸੁਖਮਨੀ ਸਾਹਿਬ ਦਾ ਪਾਠ ਨਾਲ ਕੀਰਤਨ ਕਰਵਾਇਆ ਜੀ। ਗੁਰੂ ਦਾ ਸ਼ੁਕਰਾਨਾ ਕੀਤਾ, ਦਾ ਨਾਮ ਗੁਰੂ ਰਹਿਮਤ ਰੱਖਿਆ, ਗੁਰੂ ਦੀ ਰਹਿਮਤ ਹੈ ਜੀ।
ਕੀ ਬਣਾਉਣਾ ਚਾਹੁੰਦੇ?
ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਜੀ। ਪਹਿਲੀ ਗੱਲ ਤਾਂ ਚੰਗਾ ਇਨਸਾਨ ਬਣਾਵਾਂਗੇ, ਇਨਸਾਨੀਅਤ ਚੰਗੀ ਹੋਣੀ ਚਾਹੀਦੀ ਹੈ। ਬਾਕੀ ਜੋ ਬਣਨਾ ਇਹਨਾਂ ਦੇ ਕਰਮਾਂ ਜੀ।
ਨਵਨੀਤ ਕੌਰ।
ਗੁੜੀਆ ਦਾ ਕੀ ਨਾਮ?
ਗੁਰਹਿਮਤ ਕੌਰ।
ਕਹਿੰਦੇ ਕਿੰਨੀ ਖੁਸ਼ੀ ਮਨਾਈ ਜਾ ਰਹੀ ਹੈ?
ਤਾਂ ਖੁਸ਼ੀ ਸੀ, ਯਾਈ ਖੁਸ਼ੀ ਹੈ ਸਾਨੂੰ, ਸਾਡੇ ਘਰ ਬੇਟੀ ਹੋਈ ਹੈ। ਮੈਨੂੰ ਮੈਂ ਮੈਂ ਇਹਨੂੰ ਪਰਮਾਤਮਾ ਕੋਲੋਂ ਮੰਗਦੀ ਸੀ ਕਿ ਮੇਰੇ ਘਰ ਬੇਟੀ ਹੋਵੇ। ਮੈਨੂੰ ਖੁਸ਼ੀ, ਬਹੁਤ ਖੁਸ਼ੀ ਹੋਈ ਮੇਰੇ ਘਰ ਬੇਟੀ ਹੋਈ। ਮੈਂ ਤਾਂ ਕਰਕੇ ਅਸੀਂ ਲੋਹੜੀ ਮਨਾ ਰਹੇ ਹਾਂ।
ਮੁੰਡਿਆਂ ਦੀ ਲੋਹੜੀ ਤੇ ਵੇਖਦੇ ਸੀ, ਪਰ ਕੁੜੀ ਦੀ ਲੋਹੜੀ
ਚਲੋ ਬੇਟੀਆਂ ਦੀ ਵੀ ਮਨਾਉਣੀ ਚਾਹੀਦੀ ਹੈ, ਜੋ ਬੇਟਿਆਂ ਦੀ ਮਨਾਉਂਦੇ ਆ ਤੇ।
ਜਿਹੜੇ ਕੁੜੀਆਂ ਪਿੱਛੇ ਪਾ ਦਿੰਦੇ ਨੇ, ਕੀ ਕਹਿਣਾ?
ਸਾਨੂੰ ਤਾਂ ਚਲੋ ਪਤਾ ਨਹੀਂ, ਪਿੱਛੇ ਪਾਉਂਦੇ ਵੀ ਨਹੀਂ ਤੇ ਚਲੋ ਜਿੰਨਾ ਇਹਦੇ ਹੁੰਦੇ ਆ ਉਹ ਤੇ ਅਸੀਂ ਵੇਖੇ, ਚਲੋ ਵਧੀਆ ਹੀ ਰੱਖਦੇ ਬੇਟੀਆਂ ਨੂੰ।
ਲੱਗਦਾ ਕੁੜੀਆਂ ਵੀ ਕਿਸੇ ਨਾਲ ਘੱਟ
ਨਹੀਂ, ਕਿਸੇ ਤੋਂ ਘੱਟ ਨਹੀਂ ਲੜਕੀਆਂ, ਉਹਨਾਂ ਨੂੰ ਪੜ੍ਹਾਓ ਲਿਖਾਓ, ਵਧੀਆ ਨੇ ਉਹ ਵੀ। ਹਾਂਜੀ, ਸਾਰਿਆਂ ਤੋਂ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਤੇ ਮੈਂ ਇਸ ਵਾਰਡ ਦਾ ਇੰਚਾਰਜ ਹਾਂ ਜੀ ਆਮ ਆਦਮੀ ਪਾਰਟੀ ਵੱਲੋਂ।
ਸਰ, ਅੱਜ ਧੀ ਦੀ ਲੋਹੜੀ ਮਨਾਈ ਗਈ ਆ।
ਜੀ।
ਕਿੱਦਾਂ ਲੱਗਦਾ ਕਿ ਪਿੱਛੇ ਪਾਈ ਜਾਂਦੇ ਆ?
ਇਹ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਜੀ ਵੀ ਇਸ ਪਰਿਵਾਰ ਨੇ ਧੀਆਂ ਦੀ ਲੋਹੜੀ ਜਿਹੜੀ ਹੈ ਨਾ, ਇਹ ਦੂਜੀ ਵਾਰ ਮਨਾਈ ਹੈ ਜੀ। ਇਸ ਤੋਂ ਪਹਿਲਾਂ ਇਹਨਾਂ ਦੇ ਅ, ਵੱਡੇ ਭਾਈ ਸਾਹਿਬ ਡਾਕਟਰ ਸਾਹਿਬ ਲਖਵਿੰਦਰ ਸਿੰਘ ਜੀ, ਉਹਨਾਂ ਦੀ ਬੇਟੀ ਦੀ ਵੀ ਲੋਹੜੀ ਮਨਾਈ ਗਈ ਸੀਗੀ। ਇਸ ਵਾਰੀ ਇਹਨਾਂ ਨੇ ਆਪਣੀ ਬੇਟੀ ਦੀ ਲੋਹੜੀ ਮਨਾਈ ਆ ਔਰ ਇੱਕ ਮਿਸਾਲ ਸਾਡੇ ਏਰੀਏ ਦੇ ਲਈ ਕਾਇਮ ਕਰਤੀ ਆ ਵੀ ਧੀਆਂ ਕਿਸੇ ਤੋਂ ਘੱਟ ਨਹੀਂ ਹੈਗੀਆਂ।
ਸਰ, ਧੀਆਂ ਨੂੰ ਲੋਕ ਪਿੱਛੇ ਪਾ ਦਿੰਦੇ ਆ, ਪਰ ਇੱਥੇ ਘਰ ਦੇ ਵਿੱਚ ਦੇਖਿਆ ਗਿਆ ਸਭ ਤੋਂ ਪਹਿਲਾਂ ਧੀ ਦੀ ਲੋਹੜੀ ਮਨਾਈ।
ਨਹੀਂ, ਬੜਾ ਸਤਿਕਾਰ ਹੈ ਜੀ ਧੀਆਂ ਦਾ। ਇਹ ਗੁਰੂ ਨਾਨਕ ਸਾਹਿਬ ਨੇ ਵੀ ਵੇਖੋ ਕਿੰਨਾ ਇਹਨਾਂ ਨੂੰ ਸਤਿਕਾਰ ਦਿੱਤਾ ਹੈ ਨਾ ਜੀ। ਤੇ ਹੁਣ ਜਿਹੜੀ ਸਮੇਂ ਦੀ ਜਿਹੜੀ ਮੰਗ ਹੈ ਨਾ ਜੀ, ਧੀਆਂ ਤੇ ਪੁੱਤਾਂ ਦੇ ਵਿੱਚ ਕੋਈ ਬਹੁਤਾ ਫਰਕ ਰਿਹਾ ਨਹੀਂ ਔਰ ਸਗੋਂ ਮੇਰੇ ਖਿਆਲ ਦੇ ਨਾਲ ਤੇ ਜ਼ਿਆਦਾ ਇਹ ਅਹ, ਬੱਚੀਆਂ ਜਿਹੜੀਆਂ ਰਾਈਜ਼ ਕਰਨ ਡੀਆਂ ਨੇ ਤੇ ਮੈਨੂੰ ਬਹੁਤ ਖੁਸ਼ੀ ਆ ਜੀ। ਇਹ ਸਾਡਾ ਵੀਰ ਆ ਅਹ, ਡਾਕਟਰ ਐਮਪੀ ਤੇ ਇੱਕ ਮਿਸਾਲ ਜਿਹੜੀ ਆ ਉਹ ਸਾਡੇ ਸਾਰਿਆਂ ਲਈ ਕਾਇਮ ਕੀਤੀ ਆ। ਅਸੀਂ ਇਸ ਚੀਜ਼ ਨੂੰ ਹੋਰ ਵੀ ਐਪਰੀਸ਼ੀਏਟ ਕਰਾਂਗੇ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਧੀਆਂ ਨੂੰ ਨਹੀਂ
ਵੇਖੋ, ਉਹਨਾਂ ਦੀ ਬਦਨਸੀਬੀ ਹੈ ਜਿਹੜੇ ਧੀਆਂ ਨੂੰ ਚੰਗਾ ਨਹੀਂ ਸਮਝਦੇ। ਹੁਣ ਦੇ ਟਾਈਮ ਦੇ ਵਿੱਚ ਜੇ ਹਿਸਾਬ ਨਾਲ ਐਜੂਕੇਸ਼ਨ ਜਿਹੜਾ ਹਰ ਇੱਕ ਬੱਚਾ ਐਜੂਕੇਟ ਹੋ ਰਿਹਾ ਹੈ ਤੇ ਅਜੇ ਵੀ ਜੇ ਉਹ ਉਹਨਾਂ ਦੀ ਮਾਨਸਿਕਤਾ ਜਿਹੜੀ ਫਿਰ ਬਹੁਤ ਡਾਊਨ ਲੈਵਲ ਤੇ ਆ, ਜਿਹੜੇ ਨਹੀਂ ਸਮਝਦੇ ਜੀ ਵੀ ਧੀਆਂ ਤੇ ਪੁੱਤਾਂ ਨੂੰ ਬਰਾਬਰ ਨਹੀਂ ਸਮਝਦੇ, ਹੈ ਨਾ ਜੀ।